ਅੱਜ ਦੇ ਵਲੌਗ 'ਚ ਆਪਾਂ ਦਰਸ਼ਨ ਕਰਾਂਗੇ ਗੁਰਦੁਆਰੇ ਸਾਹਿਬ ਦੇ, ਜਿਹੜਾ ਕਿ chail 'ਚ ਹੈ, ਹਿਮਾਚਲ ਪ੍ਰਦੇਸ਼ ਦੇ। ਤੇ ਇਸ ਗੁਰਦੁਆਰੇ ਸਾਹਿਬ ਨੂੰ 1907 'ਚ ਮਹਾਰਾਜਾ ਪਟਿਆਲਾ ਭੁਪਿੰਦਰ ਸਿੰਘ ਜੀ ਨੇ ਬਣਵਾਇਆ ਸੀ। ਆਓ ਚਲੋ ਚੱਲ ਕੇ ਦਰਸ਼ਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਜਿਸ ਦੇ ਆਪ ਦਰਸ਼ਨ ਕਰ ਰਹੇ ਹੋ, ਇਹ Gurudwara Sahib Chail, ਡਿਸਟ੍ਰਿਕਟ ਸੋਲਨ, ਹਿਮਾਚਲ ਪ੍ਰਦੇਸ਼ ਵਿਖੇ ਹੈ। ਇਹ ਕੁਦਰਤ ਦੀ ਗੋਦ ਵਿੱਚ ਵਸਿਆ ਹੋਇਆ ਸਥਾਨ ਸਮੁੰਦਰ ਤਲ ਤੋਂ 7000 ਫੀਟ ਦੀ ਉਚਾਈ ਤੇ ਹੈ। ਇਸ Gurudwara Sahib ਦਾ ਨਿਰਮਾਣ ਪੰਜਾਬ ਦੇ ਐਕਸ ਚੀਫ ਮਿਨਿਸਟਰ ਕੈਪਟਨ ਅਮਰਿੰਦਰ ਸਿੰਘ ਦੇ ਦਾਦਾ ਜੀ ਨੇ, ਮਹਾਰਾਜਾ ਭੁਪਿੰਦਰ ਸਿੰਘ ਨੇ 1907 ਵਿੱਚ ਕੀਤਾ ਸੀ। ਜਦੋਂ ਅੰਗਰੇਜ਼ਾਂ ਨੇ ਸ਼ਿਮਲਾ ਐਂਟਰੀ ਬੈਨ ਕੀਤਾ ਸੀ ਉਹਨਾਂ ਨੂੰ, ਤਦ ਉਹਨਾਂ ਨੇ chail ਨੂੰ ਸਮਰ ਕੈਪੀਟਲ ਬਣਾਇਆ। ਤੇ ਜਦ ਸਮਰ ਕੈਪੀਟਲ ਬਣਾਇਆ ਤੇ ਸਭ ਤੋਂ ਪਹਿਲਾਂ ਸ਼ੁਰੂਆਤ Gurudwara Sahib ਤੋਂ ਹੋਈ ਹੈ, ਕਿਉਂਕਿ Gurudwara Sahib ਦਾ ਬਿਜਲੀ ਮੀਟਰ ਨੰਬਰ MEC 1 ਹੈ। This is the starting point of Chail. ਤੇ ਜਦੋਂ ਇਹ ਰਿਆਸਤ ਖਤਮ ਹੋਈ ਹੈ, ਪਹਿਲੇ ਪੈਪਸੂ ਪੰਜਾਬ ਦੇ ਅੰਡਰ ਹੁੰਦਾ ਸੀ। ਹਿਮਾਚਲ ਬਣਨ ਤੋਂ ਬਾਅਦ Gurudwara Sahib ਕਹਿਣ ਨੂੰ ਤਾਂ ਪ੍ਰਬੰਧ ਹਿਮਾਚਲ ਪ੍ਰਦੇਸ਼ ਗਵਰਨਮੈਂਟ ਦੇ ਅਧੀਨ ਆ ਗਿਆ, ਪਰ ਹਿਮਾਚਲ ਪ੍ਰਦੇਸ਼ ਗਵਰਨਮੈਂਟ ਨੇ Gurudwara Sahib ਨੂੰ ਬਿਲਕੁਲ ਲਵਾਰਸ ਛੱਡਿਆ ਸੀ। ਇੱਥੇ ਤਾਂ ਨਾ ਪੌੜੀਆਂ ਵਗੈਰਾ ਜੋ ਵੀ ਤੁਸੀਂ ਦੇਖ ਰਹੇ ਹੋ ਇਸ ਟਾਈਮ, ਇਹ ਕੁਝ ਵੀ ਨਹੀਂ ਹੁੰਦਾ, ਬੜੇ ਖਸਤਾ ਹਾਲਤ ਵਿੱਚ ਬਿਲਡਿੰਗ ਸੀ ਤੇ ਗਵਰਨਮੈਂਟ ਨੇ ਤੇ ਲਵਾਰਸ ਛੱਡਿਆ ਸੀਗਾ। ਦਾਸ ਪ੍ਰਿਤਪਾਲ ਸਿੰਘ ਆਪਣੀ ਤਿੰਨਾਂ ਬੇਟੀਆਂ ਸਮੇਤ ਪਿਛਲੇ 24 ਸਾਲ ਤੋਂ Gurudwara Sahib ਦੀ ਸੇਵਾ ਸੰਭਾਲ ਕਰ ਰਿਹਾ ਹਾਂ। 2001 ਵਿੱਚ ਮੇਰੀ ਪੋਸਟਿੰਗ ਹੋਈ ਸੀ। ਮੇਰੀ ਰਿਟਾਇਰਮੈਂਟ ਤੋਂ ਬਾਅਦ ਬੇਟੀ ਨੂੰ ਪੋਸਟ ਮਿਲ ਗਈ ਪਾਰਟ ਟਾਈਮ, ਹੁਣ ਡੇਲੀ ਵੇਜਿਸ ਹੋ ਗਈ ਆ। ਸ਼ਾਇਦ 3 ਸਾਲ ਬਾਅਦ ਰੈਗੂਲਰ ਕਰ ਦੇਣ, but she is the first lady to be appointed as ਗ੍ਰੰਥੀ, ਕਿਉਂਕਿ ਬੀਬੀਆਂ ਨੂੰ ਗ੍ਰੰਥੀ ਨਹੀਂ ਬਣਾਉਂਦੇ ਆ। ਤੇ ਸਾਡੀ ਬੇਟੀ ਇੰਡੀਆ ਦੀ ਪਹਿਲੀ ਲੇਡੀ ਗ੍ਰੰਥੀ, ਉਹ ਵੀ ਹਿਮਾਚਲ ਪ੍ਰਦੇਸ਼ ਗਵਰਨਮੈਂਟ ਵੱਲੋਂ। ਇਹ ਸਥਾਨ ਤੇ ਲੋਕ ਤਾਂ ਕਹਿੰਦੇ, "You are living in heaven place." ਸੱਚਮੁੱਚ ਹੀ ਇਹ ਸਵਰਗ ਹੈ। ਆਪ ਜੀ ਇੱਕ ਵਾਰੀ ਇਸ ਸਥਾਨ ਤੇ ਜ਼ਰੂਰ, ਜਦ ਵੀ ਆਓ, ਇੱਕ ਵਾਰੀ ਦਰਸ਼ਨ ਜ਼ਰੂਰ ਕਰੋ। ਤੁਸੀਂ ਸ਼ਿਮਲਾ ਜਾਂ ਹੋਰ ਇੱਧਰ ਉੱਧਰ ਜਾਣ ਦੇ ਬਜਾਏ ਇੱਕ ਵਾਰੀ chail ਆਓ। ਜੇ ਇੱਕ ਵਾਰ ਤੁਸੀਂ ਇੱਥੇ ਆਓਗੇ ਤੇ ਤੁਹਾਡਾ ਵਾਪਸ ਜਾਣ ਨੂੰ ਮਨ ਨਹੀਂ ਕਰੇਗਾ।
ਤੇ ਇਹ ਸਥਾਨ ਦੀ ਤਾਂ ਪਹਿਲਾਂ 77 ਦਿਨ ਬਿਜਲੀ ਕੱਟੀ ਰਹੀ ਹੈ ਜੀ। ਗਵਰਨਮੈਂਟ ਨੇ 10 ਸਾਲ ਤੋਂ ਬਿਜਲੀ ਬਿੱਲ ਨਹੀਂ ਪੇ ਕੀਤੇ ਸਨ। ਫਿਰ ਐਸਡੀਐਮਡੀਸੀ ਨੇ ਜਵਾਬ ਦੇ ਦਿੱਤਾ, ਸਾਡੇ ਕੋਲ ਫੰਡ ਨਹੀਂ, ਆਪਣੇ ਸੋਰਸਸ ਖੁਦ ਕ੍ਰੀਏਟ ਕਰੋ। ਫਿਰ ਮੈਂ ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ, ਅਨੰਦਪੁਰ ਸਾਹਿਬ, ਪੌਂਟਾ ਸਾਹਿਬ, ਸੋਲਨ, ਸ਼ਿਮਲਾ, ਚੰਡੀਗੜ੍ਹ, ਸਭ ਕਮੇਟੀਆਂ ਨਾਲ ਕੰਟੈਕਟ ਕੀਤਾ। ਕੋਈ ਕਹਿੰਦਾ ਜੀ ਗਵਰਨਮੈਂਟ ਦੇ ਅੰਡਰ ਹੈ, ਗਵਰਨਮੈਂਟ ਪੇਮੈਂਟ ਕਰੇ। ਕੋਈ ਕਹਿੰਦਾ ਸਾਨੂੰ ਕਬਜ਼ਾ ਮਿਲੇਗਾ ਤੇ ਕਰਾਂਗੇ। ਕੋਈ ਕਹਿੰਦਾ ਚੜਾਵਾ ਨਹੀਂ ਹੈ, ਕਿਉਂਕਿ ਲੜਾਈਆਂ ਤਾਂ ਗੋਲਕਾਂ ਦੀਆਂ। ਤੇ ਉਹਨਾਂ ਦਿਨਾਂ ਵਿੱਚ ਦਾਸ ਨੇ ਕੰਪਿਊਟਰ ਸਿੱਖਿਆ ਤੇ ਮੈਂ ਉਹਨਾਂ ਦਿਨਾਂ ਵਿੱਚ ਫਿਰ ਫੇਸਬੁੱਕ ਤੇ ਸਟੇਟਸ ਪਾਇਆ। ਫਿਰ ਅਮਰੀਕਾ ਤੋਂ ਇੱਕ ਸੱਜਣ ਨੇ 1,00,158 ਰੁਪਏ ਦਾ ਡਰਾਫਟ ਭੇਜਿਆ, ਤਦ ਇਹ ਲਾਈਟ ਚਾਲੂ ਹੋਈ ਆ। ਇੱਥੇ ਲੋਕਾਂ ਨੂੰ Gurudwara Sahib ਬਾਰੇ ਤਾਂ ਬਿਲਕੁਲ ਪਤਾ ਨਹੀਂ ਸੀ, chail ਦਾ ਨਾਮ ਹੀ ਲੋਕਾਂ ਨੇ ਬਹੁਤ ਘੱਟ ਸੁਣਿਆ ਸੀ। chail ਦਾ ਟੂਰਿਜ਼ਮ ਇਸ ਟਾਈਮ, ਮੇਰੀ ਫੇਸਬੁੱਕ ਪ੍ਰੋਫਾਈਲ Gurudwara Sahib Chail ਤੋਂ ਸਰਚ ਕਰੋਗੇ ਫੇਸਬੁੱਕ ਤੇ, Gurudwara Sahib Chail ਹੈ, ਤੇ ਉਹ ਫੇਸਬੁੱਕ ਦੀ ਪ੍ਰੋਫਾਈਲ ਕਰਕੇ chail ਦਾ ਟੂਰਿਜ਼ਮ ਵਧ ਰਿਹਾ। ਸਾਡੀ ਸੰਗਤ ਵਧ ਰਹੀ ਹੈ ਤੇ ਇਹਨਾਂ ਦਾ ਟੂਰਿਜ਼ਮ ਵਧ ਰਿਹਾ। ਬੇਸ਼ੱਕ ਇਹਨਾਂ ਦਾ ਲੋਕ ਫਾਈਨੈਂਸ਼ੀਅਲ ਕੰਟਰੀਬਿਊਸ਼ਨ ਨਹੀਂ ਹੈ, ਪਰ ਫਿਰ ਵੀ ਚਲੋ ਸਾਡਾ ਸਭ ਨਾਲ ਤਾਲਮੇਲ ਹੈ। ਇੱਥੇ ਦੇ ਲੋਕ ਬਹੁਤ ਅੱਛੇ ਹਨ, ਸਭ ਨਾਲ ਕੋਆਪਰੇਸ਼ਨ ਹੈ। ਤੇ ਸਾਰੇ ਜਦੋਂ ਵੀ ਇੱਥੇ ਸਾਡੇ ਲੰਗਰ ਹੁੰਦਾ ਤੇ ਸਾਰੇ ਪੂਰੇ ਏਰੀਆ ਦੇ ਲੋਕ ਵੀ ਆਉਂਦੇ ਹਨ। ਇੱਥੇ ਉੱਪਰ ਮਿਲਟਰੀ ਸਕੂਲ ਹੈ ਤੇ ਮਿਲਟਰੀ ਸਕੂਲ ਵਾਲੇ ਬੱਚੇ, ਸਟਾਫ ਸਾਰੇ ਆਉਂਦੇ ਹਨ। ਇੱਥੇ ਦੇਖਣ ਨੂੰ ਬਹੁਤ ਪਿਆਰੇ ਸਥਾਨ ਹਨ। ਇੱਕ ਤਾਂ ਮਹਾਰਾਜਾ ਪੈਲੇਸ ਹੈ ਜੋ ਕੈਪਟਨ ਅਮਰਿੰਦਰ ਦੇ ਦਾਦਾ ਜੀ ਦਾ ਸੀਗਾ, ਤੇ ਇੱਕ ਵਰਲਡ ਦਾ ਹਾਈਐਸਟ ਕ੍ਰਿਕਟ ਗਰਾਊਂਡ ਹੈ, ਇੱਥੋਂ Gurudwara Sahib ਤੋਂ 1 ਕਿਲੋਮੀਟਰ ਦੂਰ ਹੈ। ਤੇ ਇੱਕ ਸਿੱਧ ਬਾਬਾ ਮੰਦਿਰ ਵੀ ਮਹਾਰਾਜਾ ਪਟਿਆਲਾ ਨੇ ਬਣਾਇਆ ਸੀਗਾ। ਇੱਕ ਇੱਥੇ ਕਾਲੀ ਟਿੱਬਾ ਬਣਿਆ ਮੰਦਿਰ ਹੈ, ਉਹ ਵੀ 70-80 ਲੱਖ ਲਗਾ ਕੇ ਗਵਰਨਮੈਂਟ ਨੇ ਇੱਥੇ ਬਣਾਇਆ ਹੈ। ਪਰ ਬੜੇ ਅਫਸੋਸ ਦੀ ਗੱਲ ਹੈ, ਉੱਥੇ ਤਾਂ ਸਾਲ 'ਚ ਦੋ ਦੋ ਤਿੰਨ ਤਿੰਨ ਵਾਰੀ ਸੜਕਾਂ ਬਣ ਜਾਂਦੀਆਂ, 2-2 3-3 ਕਿਲੋਮੀਟਰ, ਪਰ ਸਾਡਾ Gurudwara Sahib ਦੀ ਸੜਕ ਬਾਜ਼ਾਰ ਤੋਂ ਸਿਰਫ 200-250 ਮੀਟਰ ਹੈ। ਇੰਨੀ ਸੜਕ ਗਵਰਨਮੈਂਟ ਨਹੀਂ ਬਣਾਉਂਦੀ। ਹਾਲਾਂਕਿ ਕਈ ਵਾਰ ਮੈਂ ਬੇਨਤੀ ਕਰ ਚੁੱਕਿਆ ਮਿਲਟਰੀ ਸਕੂਲ ਵਾਲਿਆਂ ਨੂੰ ਵੀ, ਪੰਚਾਇਤਾਂ ਨੂੰ ਵੀ, ਪਰ ਚਲੋ ਹੁਣ ਕੀ ਕਹਿਣਾ ਜੀ, ਹੁਣ ਗੁਰਦੁਆਰਿਆਂ ਨੂੰ ਦੇਖ ਕੇ ਤਾਂ ਕੋਈ ਰਾਜੀ ਵੀ ਨਹੀਂ ਹੈ। ਪਰ ਫਿਰ ਵੀ ਸਾਡੀ ਸਿੱਖ ਸੰਗਤ ਜਿੰਨਾ ਵੀ ਉਪਰਾਲਾ ਕਰ ਰਹੀ ਹੈ, ਉਹਦੇ ਬਾਵਜੂਦ ਉਸ ਦੇ ਨਾਲ ਹੀ ਇੱਥੇ ਘੱਟੋ ਘੱਟ 45-50 ਲੱਖ ਦਾ ਕੰਮ ਹੋ ਚੁੱਕਿਆ। ਇਹ ਹੈਰੀਟੇਜ ਬਿਲਡਿੰਗ ਹੈ, ਸਰਕਾਰ ਵੱਲੋਂ ਤਾਂ ਸਿਰਫ ਮੇਰੀ ਇੱਥੇ ਡਿਊਟੀ ਸੀ ਹੈਰੀਟੇਜ ਸਾਂਭ ਸੰਭਾਲ ਦੀ, ਪਰ ਦਾਸ ਨੇ ਐਮਏ ਪੰਜਾਬੀ ਕੀਤੀ ਹੋਈ ਹੈ, ਐਲਐਲਬੀ ਇੱਕ ਸਾਲ ਕੀਤੀ ਹੈ ਤੇ ਇੱਕ ਸਾਲ ਮੈਂ ਫ੍ਰੈਂਚ ਲੈਂਗੁਏਜ ਕਰ ਰਿਹਾ ਸੀ ਦਿੱਲੀ ਯੂਨੀਵਰਸਿਟੀ। ਅਸੀਂ ਆਪਣੀ ਸ਼ਰਧਾ ਨਾਲ ਤਿੰਨੋਂ ਬੇਟੀਆਂ ਸਮੇਤ ਸੇਵਾ ਸੰਭਾਲ ਕਰ ਰਹੇ ਹਾਂ 24 ਘੰਟੇ ਹੀ। ਸਾਡੀ ਤਿੰਨੋਂ ਬੇਟੀਆਂ ਗੁਰਬਾਣੀ ਕੀਰਤਨ ਕਰਦੀਆਂ, ਮੈਂ ਤਾਂ ਨਹੀਂ ਕੀਰਤਨ ਸਿੱਖਿਆ। ਬੇਟੀਆਂ ਥਾਈਲੈਂਡ, ਸਿੰਗਾਪੁਰ, ਫਿਲੀਪੀਨਸ, ਇਹ ਹੁਣ ਮਾਰਚ ਵਿੱਚ ਗੁਰੂ ਨਾਨਕ ਦਰਬਾਰ ਦੁਬਈ ਵੀ ਕੀਰਤਨ ਦੀ ਹਾਜ਼ਰੀ ਲਗਾ ਕੇ ਆਏ। ਸੋ ਆਪ ਜੀ ਇੱਥੇ ਇੱਕ ਵਾਰ ਜ਼ਰੂਰ ਆਓ ਤੇ ਇਸ ਸਥਾਨ ਦੇ ਦਰਸ਼ਨ ਕਰੋ ਤੇ ਜੋ ਵੀ ਸਮਰੱਥਾ ਮੁਤਾਬਿਕ ਸੇਵਾ ਹੁੰਦੀ ਹੈ ਜ਼ਰੂਰ ਕਰੋ। ਆਪ ਜੀ ਨੂੰ ਇਹ ਮੇਰੇ ਜੀਪੇ, ਪੇਟੀਐਮ ਨੰਬਰ ਵੀ ਦਿਖਾ ਦੇਣਗੇ ਤੇ ਅਕਾਊਂਟ ਨੰਬਰ ਵੀ ਅਗਰ ਲੈਣਾ ਹੋਵੇ ਤੇ ਜਾਂ ਆਪ ਜੀ ਕੰਟੈਕਟ ਕਰ ਸਕਦੇ ਹੋ ਉਹਨਾਂ ਨੰਬਰਾਂ ਤੇ। ਤੇ ਵੈਸੇ ਇੱਕ ਚੀਜ਼ ਮੈਂ ਸੰਗਤਾਂ ਨੂੰ ਬੇਨਤੀ ਕਰਾਂਗਾ, ਅਗਰ ਕੋਈ ਗੁਰਸਿੱਖ ਬੰਦਾ ਇੱਥੇ 5, 7, 10 ਕਮਰੇ ਫੈਮਿਲੀ ਰੂਮ ਬਣਾ ਦੇਣ ਤੇ ਇੱਕ ਤਾਂ ਸੰਗਤਾਂ ਦੇ Gurudwara Sahib ਦੀ ਆਮਦਨ ਵੀ ਵਧੇਗੀ, ਸੰਗਤਾਂ ਨੂੰ ਵੀ ਫਾਇਦਾ ਹੋਊਗਾ। ਹਜ਼ਾਰਾਂ ਰੁਪਏ ਹੋਟਲਾਂ ਤੇ ਖਰਚ ਕਰਨ ਦੀ ਬਜਾਏ ਤੇ ਗੁਰੂ ਘਰ ਦੇ ਤੇ ਗੁਰਬਾਣੀ ਵੀ ਸਰਵਣ ਕਰਨਗੇ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰਨਗੇ। ਸੋ ਆਪ ਜੀ ਨੂੰ ਅਗੇਨ ਬੇਨਤੀ ਹੈ ਕਿ ਆਪ ਜੀ ਇੱਕ ਵਾਰੀ ਇਸ ਸਥਾਨ ਤੇ ਜ਼ਰੂਰ ਦਰਸ਼ਨ ਕਰੋ ਤੇ ਨਾਲ ਸੰਗਤਾਂ ਨੂੰ ਲੈ ਕੇ ਆਓ। ਸਾਡੇ ਕੋਲ 70-80 ਬੰਦੇ ਰਹਿਣ ਦਾ ਇੰਤਜ਼ਾਮ ਹੈ। ਅਗਰ ਗਰੁੱਪ ਆ ਜਾਂਦਾ ਹੈ ਤੇ 100 ਕੁ ਬੰਦੇ ਇੱਥੇ ਸਟੇ ਕਰ ਸਕਦੇ ਆ, ਇੰਨੇ ਬਿਸਤਰੇ ਸਾਡੇ ਕੋਲ ਹਨ। ਹੁਣ ਤਾਂ Gurudwara Sahib ਇੰਨਾ ਹਾਈਲਾਈਟ ਹੋ ਗਿਆ, ਇੱਥੇ ਪੰਜਾਬ ਦੇ ਐਮਐਲਏ ਦੇ ਡੈਸਟੀਨੇਸ਼ਨ ਵੈਡਿੰਗ ਹੋਈ ਹੈ ਤੇ ਇੱਕ ਕਰਨ ਗਰੋਵਰ, ਪੌਪੀ ਜਬਲਾ, ਉਡਾਰੀਆਂ ਸੀਰੀਅਲ ਵਾਲੇ, ਉਹਨਾਂ ਦਾ ਵੀ ਆਨੰਦ ਕਾਰਜ ਇੱਥੇ Gurudwara Sahib ਹੋਇਆ। ਤੇ ਪੂਰੇ ਜ਼ੋਨ 'ਚ ਡੈਸਟੀਨੇਸ਼ਨ ਵੈਡਿੰਗ ਵਾਸਤੇ ਲੋਕਾਂ ਨੂੰ ਇਹ ਜਗ੍ਹਾ ਬਹੁਤ ਪਸੰਦ ਆ ਰਹੀ ਹੈ, ਕਿਉਂਕਿ ਇਹ ਕੁਦਰਤ ਦੀ ਗੋਦ ਵਿੱਚ ਵਸਿਆ ਹੈ। ਕਿਉਂਕਿ ਗੁਰਦੁਆਰਿਆਂ 'ਚ ਬਿਲਡਿੰਗਾਂ ਜ਼ਰੂਰ ਹਨ, ਪਰ ਇਹ ਨੇਚਰ ਵਿੱਚ ਅਸਥਾਨ ਬਹੁਤ ਘੱਟ ਹੀ ਮਿਲਦੇ ਹਨ। ਸੋ ਨਾਰਦਰਨ ਇੰਡੀਆ ਦੇ ਲੋਕ ਕੀ, ਬਲਕਿ ਹੁਣ ਸੂਰਤ ਤੋਂ ਪਿਛਲੇ ਮਹੀਨੇ ਇੱਥੇ ਆ ਕੇ ਉਹਨਾਂ ਨੇ ਡੈਸਟੀਨੇਸ਼ਨ ਵੈਡਿੰਗ ਕੀਤੀ ਹੈ। ਸਵੇਰੇ 5 ਵਜੇ ਆਨੰਦ ਕਾਰਜ ਹੋਇਆ ਜੀ। ਸੋ ਆਪ ਜੀ ਇੱਕ ਵਾਰ ਜ਼ਰੂਰ ਇਸ ਸਥਾਨ ਦੇ ਦਰਸ਼ਨ ਕਰਕੇ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਇੱਕ ਹਾਲ ਪਿੱਛੇ ਉਹ ਵੀ ਤਿਆਰ ਹੋ ਗਿਆ, ਪਰ ਹੁਣ ਤਾਂ ਉਹ ਤੇ ਮਟੀਰੀਅਲ ਪਿਆ ਜੀ।
ਅੱਛਾ ਜੀ, ਆ ਫਾਇਰ ਪਲੇਸ ਉਦੋਂ ਦੀ ਬਣੀ ਹੈ ਜੀ?
ਹਾਂਜੀ, ਹਾਂਜੀ, ਇਹ ਪੁਰਾਣੀ ਹੈ ਜੀ।
ਇਹ ਸਾਰਾ ਪੁਰਾਣਾ ਬਣਿਆ ਹੈ ਜੀ।
ਹਾਂਜੀ।
ਤੇ ਬਾਬਾ ਜੀ ਦਾ ਆਫਿਸ ਇੱਥੇ?
ਆਫਿਸ ਵੀ ਹੈ, ਇਹ ਮੇਰਾ ਬੈਡਰੂਮ ਹੀ ਇੱਥੇ ਹੀ ਹੈ।
ਅੱਛਾ ਜੀ।
ਸਾਹਮਣੇ ਲੈਪਟਾਪ ਵਗੈਰਾ ਤੇ ਇੱਥੋਂ ਹੀ ਕੀਰਤਨ ਸਾਰਾ ਮੈਂ
ਠੀਕ ਹੈ ਜੀ, ਠੀਕ ਹੈ ਜੀ।
ਤੇ ਸਾਹਮਣੇ ਖਿਆਲ ਵੀ ਰਹਿੰਦਾ ਨਾ, ਕੋਈ ਸੰਗਤ ਆ ਜਾਏ।
ਹਾਂਜੀ।
ਫਿਰ ਉਹ ਵੀ ਅਟੈਂਡ ਕਰ ਲੈਣਾ। ਤੇ ਇਹ ਯਾਤਰੀਆਂ ਦਾ ਹੈ ਜੀ। ਇਹ ਯਾਤਰੀ ਨਿਵਾਸ ਹੈ। ਇਹ ਨਵੇਂ ਲੈਟਰਿਨ ਬਾਥਰੂਮ ਇੱਥੇ ਬਣੇ ਹੋਏ ਆ। ਇਹ ਤੇ ਬਿਲਡਿੰਗ ਤਾਂ ਪੁਰਾਣੀ ਹੈ, ਇਹ ਵਾਲੇ ਸਾਰੇ ਨਵੇਂ ਹੀ ਹੈ।
ਇਹ ਵਾਸ਼ਰੂਮ ਨਵੇਂ ਬਣੇ ਆ। ਹਾਂਜੀ। ਠੀਕ ਹੈ ਜੀ।
ਅੱਛਾ, ਇਹਦੇ ਚ ਇੰਗਲਿਸ਼ ਸੀਟਾਂ ਸਭ ਕੁਝ ਹੈ। 50 ਬੰਦਾ ਤੇ ਹੋ ਜਾਂਦਾ।
50।
ਹਾਲ ਉੱਧਰ ਵੀ ਹੈ। ਗਰੁੱਪ ਆ ਜਾਏ, ਸਾਡੇ ਕੋਲ 100 ਬੰਦੇ ਰਹਿਣ ਦਾ ਇੰਤਜ਼ਾਮ ਹੈ।
ਠੀਕ ਹੈ ਜੀ। ਤਾਂ ਇਹ ਹੈ ਜੀ Gurudwara Sahib Chail ਦਾ, ਬਹੁਤ ਹੀ ਸੋਹਣੀ ਜਗ੍ਹਾ ਤੇ Gurudwara Sahib ਹੈ ਤੇ ਇੱਥੋਂ ਜਾਣ ਦਾ ਬਿਲਕੁਲ ਜੀ ਨਹੀਂ ਕਰਦਾ। ਲੇਕਿਨ ਗੁਰਦੁਆਰੇ ਸਾਹਿਬ ਆਉਣ ਵਾਲੀ ਇਹ ਜਿਹੜੀ ਸੜਕ ਹੈ, ਇਹਦਾ ਕੰਮ ਬੜੇ ਟਾਈਮ ਤੋਂ ਨਹੀਂ ਹੋ ਰਿਹਾ ਤੇ ਰੋਡ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ। ਤੇ ਮੇਨ ਮਾਰਕੀਟ ਤੋਂ ਸਿਰਫ 200 ਜਾਂ 250 ਮੀਟਰ ਦੇ ਡਿਸਟੈਂਸ ਤੇ ਹੈ Gurudwara Sahib, ਲੇਕਿਨ ਫਿਰ ਵੀ ਇੰਨੀ ਕੁ ਰੋਡ ਬਣ ਨਹੀਂ ਰਹੀ ਕਾਫੀ ਟਾਈਮ ਤੋਂ। ਇਹਦੇ ਬਾਰੇ ਗ੍ਰੰਥੀ ਸਿੰਘ ਦੱਸ ਰਹੇ ਸੀ।